ਹੁਣ ਗੁਰੂ ਨਾਨਕ ਸਾਹਿਬ ਦਾ ਮੈਂ ਪਿੱਛੇ ਦੱਸਿਆ ਵੀ ਕੱਤਕ ਦੀ ਥਾਂ ਤੇ ਵਿਸਾਖ ਵਿੱਚ ਜਨਮ ਦਿਨ ਕਿਹਨੇ ਲਿਖਿਆ? ਮਿਹਰਬਾਨ ਨੇ ਲਿਖਿਆ। ਮਿਹਰਬਾਨ ਕੌਣ ਹੈ? ਪਿਰਥੀਏ ਦਾ ਪੁੱਤਰ ਹੈ। ਮੀਣੀਏ ਤਾਂ ਪਹਿਲਾਂ ਹੀ ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ ਨਾਲ ਈਰਖਾ ਕਰਦੇ ਰਹੇ। ਉਹਨੇ ਗੁਰੂ ਸਾਹਿਬ ਦੀ ਤਰੀਕ ਬਦਲੀ ਮਿਹਰਬਾਨ। ਉਸੇ ਤਰੀਕ ਨੂੰ ਅੱਜ ਪ੍ਰਚਲਿਤ ਕਰ ਰਹੇ ਆ ਜਿਹੜੇ ਪੰਥ ਦੁਖੀ ਆ ਕਿ ਵਿਸਾਖ 'ਚ ਹੋਇਆ। ਵਿਸਾਖ ਸੁਦੀ ਚੌਦਸ ਨੂੰ ਸ੍ਰੀ ਗੁਰੂ ਅਮਰਦਾਸ ਜੀ ਦਾ ਅਵਤਾਰ ਹੈ, ਗੁਰੂ ਨਾਨਕ ਸਾਹਿਬ ਦਾ ਨਹੀਂ ਹੈ। ਭਾਈ ਗੁਰਦਾਸ ਜੀ ਨੇ ਵੀ ਨਿਰਣਾ ਕੀਤਾ ਇਸ ਗੱਲ ਦਾ ਆਪਣੀਆਂ ਵਾਰਾਂ ਦੇ ਕਵਿਤਾਂ ਵਿੱਚ ਕਿ ਗੁਰੂ ਨਾਨਕ ਸਾਹਿਬ ਦਾ ਅਵਤਾਰ ਕੱਤਕ ਸੁਦੀ ਪੂਰਨਮਾਸ਼ੀ ਨੂੰ ਹੋਇਆ। ਉਸ ਤਰ੍ਹਾਂ ਅਸੀਂ ਮੀਣਿਆਂ ਦੇ ਵਿਰੋਧੀ ਹਾਂ, ਪਰ ਉਹਨਾਂ ਦੀਆਂ ਲਿਖਤਾਂ ਨੂੰ ਪ੍ਰਚਲਿਤ ਰੱਖਣ ਵਾਸਤੇ, ਉਹਨਾਂ ਦੀ ਪਾਈ ਦੁਬਿਧਾ ਨੂੰ ਅੱਗੇ ਤੋਂ ਅੱਗੇ ਜਾਰੀ ਰੱਖਣ ਵਾਸਤੇ ਗੱਲ ਉਹਨਾਂ ਦੀ ਕਰ ਰਹੇ ਹੈ। ਫਿਰ ਇਹ ਮੀਣਿਆਂ ਦੇ ਵਾਰਸ ਹੀ ਆ ਨਾ, ਸਿੱਖਾਂ ਦੇ ਵਾਰਸ ਨਹੀਂ ਹਨ। ਇਹ ਦੁਬਿਧਾ ਉਹਨਾਂ ਨੇ ਪਾਈ, ਫਿਰ ਅੱਗੇ ਤੋਂ ਅੱਗੇ ਸਾਡੇ ਲਿਖਾਰੀਆਂ ਨੇ ਗਲਤ ਇਸ ਸੰਮਤ ਨੂੰ ਪ੍ਰਚਲਿਤ ਕੀਤਾ ਗੁਰੂ ਨਾਨਕ ਸਾਹਿਬ ਦੇ ਨਾਮ ਤੇ। ਅਸਲੀ ਤਰੀਕਾਂ ਬਾਬਤ, ਅਸਲੀ ਗੁਰਪੁਰਬਾਂ ਦੇ ਦਿਨਾਂ ਬਾਬਤ ਬੜੇ ਭੁਲੇਖੇ, ਨਾਨਕਸ਼ਾਹੀ ਕੈਲੰਡਰ ਦੇ ਨਾਮ ਤੇ ਤੁਹਾਡੇ ਸਾਹਮਣੇ ਕਿੱਡੇ ਵੱਡੇ ਭੁਲੇਖੇ ਖੜ੍ਹੇ ਕੀਤੇ। ਕੋਈ ਇੱਕ ਵੀ ਦਿਨ, ਕੋਈ ਇੱਕ ਵੀ ਸੰਨ, ਕੋਈ ਇੱਕ ਵੀ ਤਰੀਕ ਨਾ ਇਤਿਹਾਸ ਮੁਤਾਬਕ, ਨਾ ਗੁਰਬਾਣੀ, ਨਾ ਸ੍ਰੀ ਦਸਮ ਗ੍ਰੰਥ ਸਾਹਿਬ ਮੁਤਾਬਕ, ਨਾ ਸਾਡੀਆਂ ਪਰੰਪਰਾ ਮੁਤਾਬਕ, ਸਾਰੇ ਗੁਰਪੁਰਬ ਬਦਲਤੇ ਸੀ ਆਪਣੀ ਮਰਜ਼ੀ ਨਾਲ। ਉਹਦੀ ਮਨਸ਼ਾ ਸੀ ਕਿ ਸਿੱਖਾਂ ਵਿੱਚ ਇਹ ਦੁਬਿਧਾ ਬਣ ਜਾਏ ਕਿ ਸਿੱਖਾਂ ਦੇ ਤਾਂ ਗੁਰਪੁਰਬ ਜਿਹੜੇ ਹੈ, ਅਵਤਾਰ ਹੈ, ਜੋਤੀ ਜੋਤ ਹੈ, ਗੁਰਿਆਈ ਦਿਵਸ ਹੈ, ਇਹ ਸਾਰਿਆਂ ਪ੍ਰਤੀ ਭੰਬਲ ਭੂਸਾ ਦੁਬਿਧਾ ਪੈਦਾ ਹੋ ਜਾਏ। ਜਦੋਂ ਭਾਈ ਦੁਬਿਧਾ ਪੈਦਾ ਹੋ ਜਾਂਦੀ ਹੈ, ਫਿਰ ਬੰਦਾ ਕਿਸੇ ਸਿੱਟੇ ਤੇ, ਨਿਸ਼ਾਨੇ ਤੇ, ਕਿਸੇ ਮੰਜ਼ਲ ਤੇ ਨਹੀਂ ਪਹੁੰਚ ਸਕਦਾ। ਫਿਰ ਵਿੱਚੇ ਲੜਾਈ ਦੁਬਿਧਾ, ਇਨ ਦੁਬਿਧਾ ਕਰ ਬਹੁਤੇ ਘਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਜਿਸ ਜਿਸ ਧਰਮ ਵਿੱਚ ਦੁਬਿਧਾ ਪਈ, ਜਦੋਂ ਦੁਬਿਧਾ ਪੈਦਾ ਹੁੰਦੀ, ਉਦੋਂ ਹੀ ਘਰ ਟੁੱਟਦੇ ਆ, ਉਦੋਂ ਹੀ ਭਰਾਵਾਂ ਵਿੱਚ ਵੈਰ ਪੈਂਦਾ, ਭੁਲੇਖੇ ਪਾਉਣ ਨਾਲ ਹੀ ਸਭ ਕੁਝ ਖਤਮ ਹੁੰਦਾ। ਇਉਂ ਇਹ ਬੜੀਆਂ ਵੱਡੀਆਂ ਗਹਿਰੀਆਂ ਸਾਜ਼ਿਸ਼ਾਂ ਹਨ। ਇਹਨਾਂ ਤੋਂ ਸੰਗਤ ਜੀ ਸਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਸਾਡੇ ਸਤਿਗੁਰੂ ਸਾਡਾ ਇਤਿਹਾਸ ਜੋ ਕੁਝ ਸਾਨੂੰ ਦੇ ਗਿਆ, ਇਸ ਤੋਂ ਉੱਤੇ ਸਾਡੇ ਕੋਲੇ ਹੋਰ ਕੋਈ ਕੁਝ ਵੀ ਨਹੀਂ ਹੈ। ਸੋ ਆਓ ਭਾਈ, ਇਹ ਐਸਾ ਇਤਿਹਾਸ ਹੈ ਜਿਹਦੇ ਵਿੱਚ ਬਹੁਤ ਬਰੀਕੀ ਨਾਲ ਅੱਜ ਦਾ ਕੋਈ ਵੱਡੇ ਤੋਂ ਵੱਡਾ ਵਿਦਵਾਨ ਦਾਅਵਾ ਕਰਕੇ ਦੱਸੇ ਕਿ ਗੁਰਪ੍ਰਤਾਪ ਵਰਗੇ ਚਾਰ ਅਧਿਆਇ ਲਿਖ ਕੇ ਦਿਖਾਓ। ਅੱਜ ਤੁਸੀਂ ਐਡੇ ਵਿਦਵਾਨ ਬਣ ਗਏ ਹੋ, ਅੱਜ ਨਹੀਂ ਐਸੀ ਕਵਿਤਾ ਲਿਖੀ ਜਾਣੀ।